ਅੱਜ ਗੱਲ ਕਰਾਂਗੇ ਜੀ ਜੋ ਕਣਕ ਦੀ ਨਾ ਮਾਤਰ ਵਧੀ ਹੋਈ ਰਹਿੰਦ ਖੂੰਹਦ ਨੂੰ ਅੱਗ ਲਾਉਣ ਦੀ ਲੋੜ ਨਾ ਹੋਣ ਦੇ ਬਾਵਜੂਦ ਵੀ ਅੱਗ ਲਾਈ ਜਾ ਰਹੀ ਹੈ ਤੇ ਮਨੁੱਖੀ ਗਲਤੀਆਂ ਦੁਆਰਾ ਤਾਪਮਾਨ ਜੋ ਵਧਾਇਆ ਜਾ ਰਿਹਾ ਹੈ। ਸੋ ਸਵਾਗਤ ਹੈ ਜੀ ਤੁਹਾਡਾ Farmer Human and Punjab Facebook page ਅਤੇ YouTube channel ਤੇ। ਸੋ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਹੋਵੇਗਾ ਕਿ ਦਰਖਤ ਵੀ ਕਈ ਵਾਰੀ ਬਾਗ ਵਾਲੇ ਬੂਟੇ ਵੀ ਸਾਡੇ ਸੜ ਜਾਂਦੇ ਆ, ਕਈ ਵਾਰੀ ਕਿਸੇ ਦੀ ਤੂੜੀ ਵੀ ਸੜ ਜਾਂਦੀ ਹੈ। ਅਨਾਉਂਸਮੈਂਟ ਆਪਾਂ ਆਮ ਸੁਣੀ ਹੈ ਕਿ ਅੱਗ ਲੱਗ ਗਈ ਜੀ ਆਓ, ਉਹ ਅੱਗ ਸਾਡੇ ਵੱਲੋਂ ਲਾਈ ਜਾਂਦੀ ਹੈ, ਲੋੜ ਹੈ ਨਹੀਂ ਗੀ। ਸੋ ਕਿਸਾਨ ਭਰਾਵੋ, ਇਹ ਤੁਹਾਨੂੰ ਵਾਹਣ ਦਿਖਾ ਰਹੇ ਹਾਂ ਜਿਸ ਦੇ ਵਿੱਚ ਹੈਪੀ ਸੀਡਰ ਦੀ ਨਾਲ ਬੀਜੀ ਕਣਕ ਸੀ। ਝੋਨੇ ਦੀ ਪਰਾਲੀ ਵੀ ਕਾਫੀ ਬਾਅਦ 'ਚ ਪਈ ਸੀ, ਕਣਕ ਦੀ ਨਾੜ ਦਾ ਥੋੜ੍ਹਾ ਮੋਟਾ ਹੋਣਾ ਹੀ ਹੈ। ਸੋ ਉਸ ਤੋਂ ਬਾਅਦ ਤਵੀਆਂ ਮਾਰ ਕੇ ਇੱਕ ਵਾਰ ਪਾਣੀ ਛੱਡ ਕੇ ਤੇ ਉਸ ਤੋਂ ਬਾਅਦ ਦੋ ਵਾਰੀ ਤਵੀਆਂ ਮਾਰ ਕੇ ਕਿਰਾਇਆ ਲਾ ਕੇ ਇਹ ਪਾਣੀ ਛੱਡਿਆ ਹੋਇਆ। ਕੋਈ ਕਿਸੇ ਤਰ੍ਹਾਂ ਦੀ ਪਰਾਲੀ ਨਹੀਂ ਵਧੀ। ਤੇ ਜੇਕਰ ਤੁਸੀਂ ਹੈਪੀ ਸੀਡਰ ਨਾਲ ਨਹੀਂ ਬੀਜੀ, ਜੇ ਇਕੱਲੀ ਕਣਕ ਦਾ ਮਾੜਾ ਮੋਟਾ ਨਾੜ, ਉਹ ਤਾਂ ਇੱਕ ਵਾਰ ਤਵੀਆਂ ਨਾਲ ਹੀ ਖਤਮ ਹੁੰਦਾ, ਭਾਵੇਂ ਉੱਤੋਂ ਕਿਰਾਇਆ ਲਾ ਲਓ। ਫਿਰ ਪਤਾ ਨਹੀਂ ਕਿਸਾਨ ਭਰਾ ਸਾਡੇ ਕਿਉਂ ਅੱਗ ਲਾਉਂਦੇ ਆ, ਜਿਸ ਨਾਲ ਦਸ ਪੰਦਰਾਂ ਡਿਗਰੀ ਟੈਂਪਰੇਚਰ ਅਸੀਂ ਕਿਸਾਨ ਵਧਾ ਰਹੇ ਹਾਂ ਜੋ ਅੱਗ ਲਾਉਣੇ ਆ। ਜੋ ਉਦੋਂ ਅੱਗ ਲੱਗਦੀ ਉਦੋਂ ਵੀ ਵੱਧਦਾ ਟੈਂਪਰੇਚਰ, ਤੇ ਜੋ ਸਾਡਾ ਰੇਤਾ ਸੜ ਸੜ ਜਾਂਦਾ ਉਹਦੇ ਨਾਲ ਵੀ ਟੈਂਪਰੇਚਰ, ਜਦੋਂ ਹਵਾ ਨਾਲ ਖਹਿ ਖਹਿ ਕੇ ਰੇਤੇ 'ਤੇ ਚੱਲਦੀ ਆ ਤਾਂ ਟੈਂਪਰੇਚਰ ਵੱਧਦਾ ਰਹਿੰਦਾ। ਇਸ ਨਾਲ ਜੇਕਰ ਅਸੀਂ ਵਿੱਚ ਰੱਖਾਂਗੇ ਇਹ ਰਹਿੰਦ ਖੂੰਹਦ ਤੇ ਸਾਡਾ ਜੈਵਿਕ ਮਾਦਾ ਜ਼ਮੀਨ ਦਾ ਬਹੁਤ ਜ਼ਿਆਦਾ ਵਧੇਗਾ, ਜਿਸ ਨਾਲ ਉਪਜਾਊ ਸ਼ਕਤੀ ਜ਼ਮੀਨ ਦੀ ਵੱਧਦੀ ਤੇ ਸਾਡੀ ਪੈਦਾਵਾਰ ਵਧੇਗੀ ਆਉਣ ਵਾਲੇ ਸਾਲਾਂ ਦੇ ਵਿੱਚ। ਸੋ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਆ, ਅਪੀਲ ਹੈ ਕਿ ਭਰਾਵੋ, ਅੱਗ ਲਾਉਣ ਦੀ ਲੋੜ ਨਹੀਂ ਤੇ ਅੱਗ ਨਾ ਲਾਇਆ ਕਰੋ। ਪਤਾ ਨਹੀਂ ਅਸੀਂ ਕਿਹੜੀ ਮਤਲਬ ਕਿ ਲੀਹ ਦੇ ਮਗਰ ਪੈ ਗਏ ਆ ਕਿ ਅੱਗ ਲਾਉਣੀ ਹੀ ਲਾਉਣੀ ਹੈ। ਸਾਡੇ ਕੋਲ ਚੰਗੇ ਸੰਦ ਅੱਜ ਤਵੀਆਂ, ਰੂਟਾਵੇਟਰ, ਸਾਰਾ ਕੁਝ ਵਧੀਆ ਸੰਦ ਆਪਣੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਅੱਗ ਲਾ ਰਹੇ ਹਾਂ, ਜਿਸ ਨਾਲ ਅਸੀਂ ਕੁਦਰਤ ਦਾ ਬਹੁਤ ਵੱਡਾ ਨੁਕਸਾਨ ਕਰਦੇ ਹਾਂ। ਭਾਵੇਂ ਉਹ ਕੁਦਰਤ ਦੇ ਜੀਵ ਜੰਤੂ, ਛੋਟੇ ਜੀਵ ਜੰਤੂ ਜਾਂ ਟਟੀਰੀਆਂ ਦੇ ਆਂਡੇ, ਕਿੰਨਾ ਕੁਝ ਜਦੋਂ ਅੱਗ ਲਾਉਣੇ ਸੜਦਾ ਹੈ। ਕਈ ਵਾਰੀ ਮਨੁੱਖੀ ਮਨੁੱਖ ਦਾ ਵੀ ਜਾਨੀ ਮਾਲੀ ਨੁਕਸਾਨ ਹੋਇਆ ਧੂੰਏਂ ਨਾਲ, ਕੋਈ ਵਹੀਕਲ ਟੱਪਦੇ ਆ, ਐਕਸੀਡੈਂਟ ਹੋ ਗਿਆ ਜਾਂ ਧੂੰਏਂ ਦੇ ਮਤਲਬ ਕਿ ਅੱਗ ਦਾ ਸੇਕ ਪੈ ਗਿਆ, ਕਈਆਂ ਦੇ ਘਰ ਵੀ ਸੜ ਜਾਂਦੇ ਆ। ਸੋ ਭਰਾਵੋ, ਅੱਗ ਲਾਉਣ ਦੀ ਲੋੜ ਹੈ ਨਹੀਂ ਗੀ ਤੇ ਅੱਗ ਨਾ ਲਾਓ। ਅਸੀਂ ਇਸ ਚੀਜ਼ ਦੇ ਭਾਗੀਦਾਰ ਨਾ ਬਣੀਏ ਕਿ ਕੁਦਰਤ ਦੇ ਉਲਟ ਨਾ ਚੱਲੀਏ। ਜੇਕਰ ਅਸੀਂ ਕੁਦਰਤ ਦੇ ਨਾਲ ਚੱਲਾਂਗੇ ਤਾਂ ਸਾਡਾ ਭਵਿੱਖ ਦੇ ਵਿੱਚ ਬਹੁਤ ਫਾਇਦਾ ਹੋਵੇਗਾ। ਸਾਡੀਆਂ ਅਰਦਾਸਾਂ ਬੇਨਤੀਆਂ ਨਾਲ ਭਾਵੇਂ ਉਹ ਫਾਇਦਾ ਨਾ ਹੋਵੇ, ਜੇਕਰ ਅਸੀਂ ਕੁਦਰਤ ਦੇ ਨਾਲ ਚੱਲਾਂਗੇ, ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਵਧੂਗੀ, ਪੈਦਾਵਾਰ ਵੀ ਵਧੂਗੀ, ਸਾਡੇ ਪਵਾ ਪਰਿਵਾਰ ਦਾ ਭਵਿੱਖ ਵੀ ਚੰਗਾ ਹੋਵੇਗਾ, ਕਿਉਂਕਿ ਅਸੀਂ ਕੁਦਰਤ ਦੇ ਨਾਲ ਚੱਲ ਰਹੇ ਹਾਂ। ਅਸੀਂ ਜੀਵ ਜੰਤੂਆਂ ਦਾ, ਅਸੀਂ ਹੋਰ ਲੋਕਾਂ ਦਾ ਸੋਚ ਰਹੇ ਹਾਂ, ਅਸੀਂ ਗਰਮੀ ਵਧਾਉਣ ਦੇ ਵਿੱਚ ਯੋਗਦਾਨ ਨਹੀਂ ਪਾ ਰਹੇ। ਸੋ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਗ ਨਾ ਲਾਇਆ ਕਰੋ। ਜੇਕਰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕ ਕਰ ਸਕਦੇ ਹੋ, ਹਰ ਸਮੱਸਿਆ ਦਾ ਹੱਲ ਦੱਸਾਂਗੇ। ਮੈਂ ਪੰਜ ਸਾਲ ਤੋਂ ਨਾ ਤਾਂ ਝੋਨੇ ਦੀ ਪਰਾਲੀ ਨੂੰ ਅਤੇ ਜਾਂ ਨਾ ਕਣਕ ਦੇ ਨਾੜ ਨੂੰ, ਰਹਿੰਦ ਖੂੰਹਦ ਨੂੰ ਅੱਗ ਲਾ ਰਿਹਾ ਅਤੇ ਬਹੁਤ ਵਧੀਆ ਜ਼ਮੀਨ ਦੀ ਉਪਜਾਊ ਸ਼ਕਤੀ ਵੱਧ ਰਹੀ, ਰਹਿੰਦ ਖੂੰਹਦ ਵੱਧ ਰਹੀ ਹੈ। ਸੋ ਧੰਨਵਾਦ ਸਾਥੀਓ, ਜ਼ਰੂਰ ਇਸ ਚੀਜ਼ ਨੂੰ ਸ਼ੇਅਰ ਕਰਿਓ ਅਤੇ ਫੋਲੋ ਕਰਿਓ, ਅੱਗੇ ਤੋਂ ਅੱਗ ਨਾ ਲਾਇਓ, ਬੇਨਤੀ ਆ। ਧੰਨਵਾਦ ਜੀ।